ਅਕਾਲ ਚਲਾਣੇ ਦਾ ਦਿਹਾੜਾ ਹੈ। ਅੱਜ ਦੇ ਦਿਨ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਹੋਣਾਂ ਦਾ ਜਿਹੜਾ ਜਨਮ ਆ, ਉਹ 1550 ਦਾ ਹੈ। 1550 ਦੇ ਵਿੱਚ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਹੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਚਾਰ ਭਰਾ ਨੇ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਸਭ ਤੋਂ ਵੱਡੇ ਆ। ਉਹਨਾਂ ਤੋਂ ਬਾਅਦ ਤਿੰਨ ਛੋਟੇ ਜਿਹੜੇ ਨੇ ਉਹ ਹੋਰ ਨੇ। ਉਹਨਾਂ ਵਿੱਚੋਂ ਉਹਨਾਂ ਦੇ ਇੱਕ ਭਰਾਤਾ ਦਾ ਨਾਮ ਹੈ ਬਾਬਾ ਈਸ਼ਰਦਾਸ ਜੀ। ਤੋ ਬਾਬਾ ਈਸ਼ਰਦਾਸ ਜੀ ਹੋਣਾਂ ਦੇ ਘਰ ਮਾਤਾ ਜੀਵਣੀ ਜੀ ਹੋਣਾਂ ਦੀ ਕੁੱਖ ਤੋਂ 1550 ਵਿੱਚ ਭਾਈ ਸਾਹਿਬ ਭਾਈ ਗੁਰਦਾਸ ਜੀ ਹੋਣਾਂ ਦਾ ਜਨਮ ਹੋਇਆ। ਹੁਣ ਉਹਨਾਂ ਨੇ ਤੀਸਰੇ ਗੁਰਦੇਵ ਤੋਂ ਲੈ ਕੇ ਗੁਰੂ ਘਰ ਦੀ ਬਖਸ਼ਿਸ਼, ਮੇਰਾਮਤ, ਰਹਿਮਤ ਨੂੰ ਮਾਣਿਆ, ਸੇਵਾਵਾਂ ਕੀਤੀਆਂ ਨੇ। ਫਿਰ ਆਪਾਂ ਜਦੋਂ ਆਉਣ ਵਾਲੇ ਦਿਨਾਂ ਵਿੱਚ ਉਸ ਦਿਨ ਦੀ ਬਾਤ ਕਰਨੀ ਹੈ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਸਰੂਪ, ਜੋ ਰਾਮਸਰ ਦੇ ਕੰਢੇ ਪਹਿਲਾ ਮਹਾਰਾਜ ਦਾ ਸਰੂਪ ਲਿਖਿਆ, ਪੰਜਵੇਂ ਪਾਤਸ਼ਾਹ ਨੇ ਲਿਖਤ ਕਰਾਈ ਹੈ, ਤਾਂ ਉਹ ਲਿਖਤ ਨੂੰ ਕਰਨ ਵਾਲੇ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ, ਪਹਿਲੇ ਲਿਖਾਰੀ ਨੇ। ਉਹਨਾਂ ਦਾ ਜੀਵਨ ਜਦੋਂ ਆਪਾਂ ਗੁਰਬਾਣੀ ਵਿੱਚ ਐਸੀ ਕਲਮ ਦੀ ਗੱਲ ਕਰਦੇ ਹਾਂ, ਤਾਂ ਕਲਮ ਨੂੰ ਲੈ ਕੇ, ਲਿਖਣ ਨੂੰ ਲੈ ਕੇ ਮਹਾਰਾਜ ਜੀ ਨੇ ਦੋ ਸ਼ਲੋਕ ਕਹੇ ਆ ਜਿਹੜੇ ਬੜੇ ਸਮਝਣ ਵਾਲੇ। ਸਾਹਿਬ, ਇੱਕ ਕਲਮ ਨੂੰ ਕਹਿੰਦੇ ਉਹ ਕਲਮ ਧੰਨਤਾ ਯੋਗ ਹੈ, ਜਿਉਂਦੀ ਰਵੇ, ਉਹ ਸਿਆਹੀ ਵੀ ਜਿਹੜੀ ਕਰਮਾਂ ਵਾਲੀ, ਤੇ ਜਿਹੜੇ ਹੱਥ ਵਿੱਚ ਉਹ ਕਲਮ ਫੜੀ ਹੈ ਉਹ ਹੱਥ ਵੀ ਕਰਮਾਂ ਵਾਲਾ, ਉਹ ਲਿਖਣ ਵਾਲਾ ਵੀ ਜਿਉਂਦਾ ਰਵੇ। ਪਰ ਕੌਣ? ਕਹਿੰਦੇ ਜਿਹਨੇ ਸੱਚ ਲਿਖਿਆ, ਪ੍ਰਮਾਤਮਾ ਦੇ ਘਰ ਦੀ ਬਾਤ ਲਿਖੀ, ਜਿਹਨੂੰ ਪੜ੍ਹ ਕੇ ਕੋਈ ਜੀਵਨ ਸਵਰ ਗਿਆ। ਤੇ ਬਚਨ ਵਰਤਦੇ ਨੇ, ਧੰਨ ਸੋ ਕਾਗਦ, ਕਲਮ ਧੰਨ, ਧੰਨ ਭਾਂਡਾ, ਧੰਨ ਮਸ। ਮਸ ਕਹਿੰਦੇ ਸਿਆਹੀ ਨੂੰ। ਕਹਿੰਦੇ ਉਹ ਕਾਗਜ਼ ਵੀ ਧੰਨਤਾ ਯੋਗ ਹੈ, ਉਹ ਕਲਮ ਵੀ ਧੰਨਤਾ ਯੋਗ ਹੈ। ਧੰਨ ਸੋ ਕਾਗਦ, ਕਲਮ ਧੰਨ, ਧੰਨ ਭਾਂਡਾ, ਉਹ ਭਾਂਡਾ ਜਿਹਦੇ ਸਿਆਹੀ ਪਾਈ ਜਾਂ ਫਿਰ ਉਹ ਹਿਰਦੇ ਰੂਪ ਭਾਂਡਾ ਜਿਹਦੇ ਵਿੱਚੋਂ ਸ਼ਬਦ ਨਿਕਲੇ। ਧੰਨ ਭਾਂਡਾ ਧੰਨ ਮਸ, ਉਹ ਸਿਆਹੀ ਵੀ ਭਾਗਾਂ ਵਾਲੀ। ਫਿਰ ਕਹਿੰਦੇ ਧੰਨ ਲਿਖਾਰੀ ਨਾਨਕਾ, ਉਹ ਲਿਖਾਰੀ ਵੀ ਜਿਹੜਾ ਉਹ ਧੰਨਤਾ ਯੋਗ ਹੈ। ਧੰਨ ਲਿਖਾਰੀ ਨਾਨਕਾ ਜਿਨ ਨਾਮ ਲਿਖਾਇਆ ਸੱਚ, ਜਿਨੇ ਨਾਮ ਦੀ ਬਾਤ ਲਿਖੀ, ਸੱਚ ਦੀ ਬਾਤ ਲਿਖੀ ਤੇ ਜਿਹਨੂੰ ਪੜ੍ਹ ਕੇ ਜੀਵਨ ਸਵਰ ਗਿਆ, ਉਹ ਹੈ ਭਾਈ ਸਾਹਿਬ ਭਾਈ ਗੁਰਦਾਸ ਜੀ। ਤੇ ਹੁਣ ਇੱਕ ਦੂਸਰਾ ਪੱਖ ਵੀ ਕਿਹਾ, ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਕਲਮ ਜਲੋ ਸਣ ਮਸਵਾਣੀਐ, ਕਾਗਦ ਭੀ ਜਲ ਜਾਓ, ਲਿਖਣ ਵਾਲਾ ਜਲ ਬਲੋ, ਜਿਨ ਲਿਖਿਆ ਦੂਜਾ ਭਾਉ। ਕਹਿੰਦੇ ਉਹ ਕਲਮ ਵੀ ਸੜ ਜਾਏ, ਉਹ ਸਿਆਹੀ ਵੀ ਸੜ ਜਾਏ ਔਰ ਉਹ ਕਾਗਜ਼ ਨੂੰ ਵੀ ਅੱਗ ਲੱਗ ਜਾਏ, ਤੇ ਕਹਿੰਦੇ ਉਹ ਲਿਖਣ ਵਾਲਾ ਵੀ ਸੜ ਮਰੇ, ਜਿਹਨੇ ਇਹੋ ਜਿਹਾ ਲਿਖਿਆ, ਝੂਠ ਲਿਖਿਆ ਜਾਂ ਇਹੋ ਜਿਹਾ ਗਲਤ ਲਿਖਿਆ, ਜਿਹਨੂੰ ਪੜ੍ਹ ਕੇ ਕੋਈ ਬੰਦਾ ਰਾਹ ਦੀ ਥਾਂ ਤੇ ਕੁਰਾਹੇ ਪੈ ਗਿਆ। ਜਿਹੜਾ ਮਨੁੱਖ ਇਹੋ ਜਿਹੇ ਕਰਮ ਦੇ ਵਿੱਚ ਹੋ ਗਿਆ। ਹੁਣ ਮਹਾਰਾਜ ਜੀ ਨੇ ਦੋਨੋਂ ਪੱਖ ਸਾਹਮਣੇ ਰੱਖੇ। ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਉਹ ਜੀਵਨ ਆ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ, ਉਹਦੀ ਲਿਖਤ ਕੀਤੀ। ਫਿਰ 675 ਦੇ ਲਗਭਗ ਬ੍ਰਿਜ ਭਾਸ਼ਾ ਵਿੱਚ ਜਿਹੜੇ ਉਹਨਾਂ ਨੇ ਕਬਿੱਤ ਸਵਈਏ ਲਿਖੇ ਨੇ ਔਰ ਗੁਰਬਾਣੀ ਦੀ ਵਿਆਖਿਆ ਕੀਤੀ ਉਹਨਾਂ ਨਾਲ। ਫਿਰ ਆਪਾਂ ਉਹਨਾਂ ਦੀਆਂ 40 ਵਾਰਾਂ ਪੜ੍ਹਦੇ ਹਾਂ, ਉਹ ਉਹਨਾਂ ਨੇ ਲਿਖਤ ਕੀਤੀ। ਔਰ ਇਤਿਹਾਸ ਦੇ ਵਿੱਚ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਜਦੋਂ ਉਸਾਰੀ ਹੋਈ ਹੈ, ਉਹਦੀ ਬਨਾਵਟ ਤਿਆਰ ਹੋਈ, ਤਾਂ ਉੱਥੇ ਵੀ ਆਪਾਂ ਬਚਨ ਪੜ੍ਹਦੇ, ਕਿਸੀ ਰਾਜ ਨੇ ਹਾਥ ਲਗਾਇਓ, ਬੁੱਢਾ ਔ ਗੁਰਦਾਸ ਬਣਾਇਓ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੂੰ ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਪਹਿਲੇ ਗ੍ਰੰਥੀ ਥਾਪਿਆ ਗਿਆ, ਉੱਥੇ ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਪਹਿਲੀ ਸੇਵਾ ਹੈ, ਉਹ ਭਾਈ ਸਾਹਿਬ ਭਾਈ ਗੁਰਦਾਸ ਜੀ ਨੂੰ ਬਖਸ਼ਿਸ਼ ਕੀਤੀ ਗਈ। ਔਰ ਉਹਨਾਂ ਨੇ ਏਡਾ ਵੱਡਾ ਜਿਹੜਾ ਉਹ ਜੀਵਨ ਜਿਸ ਢੰਗ ਦੇ ਨਾਲ ਜੀਵਿਆ, ਫਿਰ ਆਪਾਂ ਗੁਰਬਾਣੀ ਦੇ ਅਨੁਸਾਰ ਜਦੋਂ ਉਹਨਾਂ ਦੇ ਬਚਨ ਪੜ੍ਹਦੇ ਹਾਂ, ਉਹਨਾਂ ਨੇ ਏਡਾ ਉੱਚਾ ਜੀਵਨ ਜਿਉਂਦਿਆਂ ਹੋਇਆਂ ਜਿਸ ਵੇਲੇ ਬਾਬਾ ਪ੍ਰਿਥੀ ਚੰਦ ਉਹਨੇ ਇਹ ਭੁਲੇਖਾ ਖੜ੍ਹਾ ਕਰਨ ਦਾ ਯਤਨ ਕੀਤਾ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਤਖਤ ਤੇ ਬੈਠੇ ਨੇ ਤੇ ਮੈਂ ਇਹਨਾਂ ਨੂੰ ਫੇਲ ਕਰਾਂ ਇਸ ਢੰਗ ਨਾਲ, ਜਿਹੜੀ ਸੰਗਤ ਆਉਂਦੀ ਹੈ ਮਸੰਦਾਂ ਨਾਲ ਗੰਢ ਤੁੱਪ ਕਰਕੇ ਜੋ ਵੀ ਰਸਤ ਬਸਤ ਆਉਣੀ ਉਹ ਆਪ ਰੱਖ ਲੈਣੀ ਤੇ ਭੇਜ ਦੇਣਾ ਗੁਰੂ ਕੇ ਲੰਗਰਾਂ ਵਿੱਚ ਵੀ ਪ੍ਰਸ਼ਾਦਾ ਉੱਥੇ ਛਕੋ, ਲੰਗਰ ਮਸਤਾਨੇ ਹੋ ਗਏ। ਭਾਈ ਸਾਹਿਬ ਭਾਈ ਗੁਰਦਾਸ ਜੀ ਉਦੋਂ ਆਏ ਨੇ, ਦੌਰੇ ਤੇ ਗਏ ਸਨ, ਪ੍ਰਚਾਰਕ ਦੌਰੇ ਤੇ ਵਾਪਸ ਆਏ ਤੇ ਵੇਖਿਆ ਮਾਤ ਭਾਨੀ ਜੀ ਹੋਣਾਂ ਨੇ, ਜੋ ਭੈਣ ਲੱਗਦੇ ਨੇ ਭਾਈ ਸਾਹਿਬ ਭਾਈ ਗੁਰਦਾਸ ਜੀ ਦੇ, ਤੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਭਾਣਜੇ ਲੱਗਦੇ ਨੇ ਭਾਈ ਸਾਹਿਬ ਭਾਈ ਗੁਰਦਾਸ ਜੀ ਦੇ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਸਾਲਾ ਜੀ ਹੋਣਾਂ ਦੀ ਥਾਂ ਤੇ ਸਨ। ਫਿਰ ਆਪਾਂ ਗੁਰੂ ਹਰਗੋਬਿੰਦ ਸਾਹਿਬ ਜੀ ਹੋਣਾਂ ਦਾ ਜੋ ਦੇਖਾਂਗੇ ਤਾਂ ਉਹਨਾਂ ਦੇ ਨਾਨਾ ਜੀ ਦੀ ਥਾਂ ਤੇ ਲੱਗਦੇ। ਪਰ ਆਪ ਇਤਿਹਾਸ ਪੜ੍ਹ ਕੇ ਵੇਖੋ, ਕਿਤੇ ਵੀ ਉਹਨਾਂ ਨੇ ਇਹ ਨਹੀਂ ਜਤਾਇਆ ਵੀ ਮੇਰੀ ਗੁਰੂ ਘਰ ਨਾਲ ਰਿਸ਼ਤੇਦਾਰੀ, ਇੱਕ ਸੇਵਕ ਤੇ ਗੁਰੂ ਵਾਲਾ ਰਿਸ਼ਤਾ ਨਿਭਾਇਆ ਉਹਨਾਂ ਨੇ। ਉਹ ਜਦੋਂ ਆਏ ਤੇ ਮਾਤ ਭਾਨੀ ਨੇ ਪ੍ਰਸ਼ਾਦਾ ਜਿਹੜਾ ਧਰਿਆ, ਉਹ ਸੁੱਕੇ ਪ੍ਰਸ਼ਾਦੇ ਤੇ ਨਾਲ ਕੁਛ ਵੀ ਨਾ। ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ, ਭੈਣੇ ਮੇਰੀਏ, ਵੀ ਅਜੇ ਤਾਂ ਪਹਿਲਾ ਦਿਨ ਹੈ, ਕੋਈ ਪ੍ਰਾਹੁਣੇ 3-4 ਦਿਨ ਰਹੇ ਹੋਣ ਤੇ ਸੁੱਕੀਆਂ ਬੰਦਾ ਖਵਾਵੇ ਤੇ ਉੱਥੋਂ ਪਤਾ ਲੱਗ ਜਾਂਦਾ ਵੀ ਅਗਲੇ ਆਂਹਦੇ ਬਸ ਕਰੋ ਹੁਣ ਭਾਜੋ ਇੱਥੋਂ, ਤੇ ਤੁਸੀਂ ਤਾਂ ਪਹਿਲੇ ਦਿਨ ਹੀ ਆਹ ਕੰਮ ਕਰਤਾ। ਫਿਰ ਮਾਤ ਭਾਨੀ ਜੀ ਨੇ ਇਹ ਦੱਸਿਆ, ਆਖਿਆ, ਵੀਰਨਾ, ਅੱਜ ਤੇ ਮਿਲ ਗਈ ਆ, ਕਈ ਵਾਰੀ ਭੁੱਖੇ ਵੀ ਸੌਣਾ ਪੈਂਦਾ। ਇਹ ਕਾਰਨ ਕਿਉਂ ਬਣਿਆ? ਫਿਰ ਦੱਸਿਆ ਵੀ ਇਹ ਬਾਬੇ ਪ੍ਰਿਥੀ ਚੰਦ ਨੇ ਜੋ ਕੁਝ ਕੀਤਾ। ਫਿਰ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਸੰਗਤ ਨੂੰ ਅਗਾਹ ਕੀਤਾ, ਉਹਨਾਂ ਅੰਦਰ ਜਾਗਰਤੀ ਲਿਆਈ, ਉਹਨਾਂ ਨੂੰ ਇਸ ਭਰਮ ਦੇ ਵਿੱਚੋਂ ਕੱਢਿਆ। ਔਰ ਸ਼ਾਮ ਦਾ ਇਤਿਹਾਸ ਜਿਹੜਾ ਉਹ ਆਪਾਂ ਪੜ੍ਹ ਰਹੇ ਹਾਂ, ਚੱਲ ਰਿਹਾ ਹੈ, ਉਹਦੇ ਵਿੱਚ ਵੀ ਜਦੋਂ ਸਤਿਗੁਰੂ ਗਵਾਲੀਅਰ ਦੇ ਕਿਲ੍ਹੇ ਵਿੱਚ ਰਹੇ ਨੇ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਹੋਣਾਂ ਦੇ ਨਾਲ ਮਿਲ ਕੇ ਭਾਈ ਸਾਹਿਬ ਭਾਈ ਗੁਰਦਾਸ ਜੀ ਹੋਣਾਂ ਨੇ ਚੌਂਕੀਆਂ ਕੱਢੀਆਂ। ਸੰਗਤ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ, ਢਹਿੰਦੀ ਕਲਾ ਦੇ ਵਿੱਚ ਨਾ ਜਾਣ, ਇਹ ਸਾਰੇ ਉਪਰਾਲੇ ਉਹਨਾਂ ਨੇ ਕੀਤੇ। ਤੇ ਜਦੋਂ ਉਹਨਾਂ ਗੁਰੂ ਗ੍ਰੰਥ ਸਾਹਿਬ ਦਾ ਪਾਵਨ ਸਰੂਪ ਜਿਹੜਾ ਉਹਦੀ ਲਿਖਤ ਕੀਤੀ, ਐਡੀ ਵੱਡੀ ਰਚਨਾ, ਤੇ ਇੱਕ ਦਿਨ ਪਰਕਰਮਾ ਦੇ ਵਿੱਚ ਇਹਨਾਂ ਸਿਆਲ ਦੇ ਦਿਨ ਸਨ ਤੇ ਲੋਈ ਤਨ ਤੇ ਲਈ, ਸਰੀਰ ਤੇ ਇਸ ਤਰ੍ਹਾਂ ਜਿਹੜਾ ਉਹ ਬਸਤਰ ਲਿਆ ਤੁਰੇ ਜਾਣ, ਤੇ ਕੋਈ ਵੇਖ ਕੇ ਆਖਦਾ ਵੀ ਆਪ ਭਾਈ ਸਾਹਿਬ ਭਾਈ ਗੁਰਦਾਸ ਜੀ, ਜਿਨ੍ਹਾਂ ਨੇ ਇਹ ਲਿਖਤ ਕੀਤੀ, ਏਡੀ ਵੱਡੀ ਬਖਸ਼ਿਸ਼ ਜਿਹੜੀ ਤੁਹਾਡੇ ਤੇ ਹੋਈ, ਏਡੇ ਉੱਚੇ ਜੀਵਨ ਦੇ ਮਾਲਕ, ਲੇਕਿਨ ਉਹਨਾਂ ਦਾ ਕਹਿਣਾ ਕੀ ਹੈ? ਆਪਾਂ ਜੇ ਉਹਨਾਂ ਦੀ ਰਚਨਾ ਪੜ੍ਹੀਏ, ਇੱਕੋ ਪੌੜੀ ਦੇ ਵਿੱਚ ਵੇਖੋ ਉਹਨਾਂ ਨੇ ਕਿੰਨਾ ਕੁਝ ਬਿਆਨ ਕਰ ਦਿੱਤਾ। ਕਹਿੰਦੇ, ਹਉ ਅਪਰਾਧੀ ਗੁਨਾਹਗਾਰ, ਹਉ ਬੇਮੁਖ ਮੰਦਾ, ਚੋਰ ਯਾਰ ਜੁਆਰ ਹਉ ਪਰ ਘਰ ਜੋਹੰਦਾ, ਨਿੰਦਕ ਦੁਸ਼ਟ ਹਰਾਮ ਖੋਰ, ਠੱਗ ਦੇਸ ਠਗੰਦਾ, ਵਿਸ਼ਵਾਸ ਘਾਤੀ ਅਕਿਰਤ ਘਣ, ਮੈਂ ਕੋ ਨਾ ਰਖੰਦਾ, ਸਿਮਰ ਮੁਰੀਦਾ ਢਾਡੀਆ ਸਤਿਗੁਰ ਬਖਸ਼ੰਦਾ। ਤੇ ਇੱਕ ਦਾਤ ਉਹਨਾਂ ਨੇ ਹੋਰ ਬਖਸ਼ਿਸ਼ ਕੀਤੀ। ਜਿਵੇਂ ਕਈ ਵਾਰੀ ਨਾ ਬੰਦੇ ਨੂੰ ਲੱਗਣ ਲੱਗ ਜਾਂਦਾ, ਕਿਸੇ ਇਨਸਾਨ ਤੋਂ ਕੁਝ ਗਲਤੀ ਹੋ ਜਾਏ ਨਾ, ਉਹਦੇ ਤੋਂ ਗਲਤ ਹੋ ਗਿਆ ਹੋਵੇ, ਤੇ ਕਈ ਵਾਰੀ ਬੰਦਾ ਹਉਮੈ ਵਿੱਚ ਆ ਕੇ ਕਹਿੰਦਾ ਇਹਦੀ ਥਾਂ ਤੇ ਕਿਤੇ ਮੈਂ ਹੁੰਦਾ। ਐਵੇਂ ਥੋੜ੍ਹੀ ਕਹਿੰਦਾ ਬੰਦਾ ਡੋਲ ਜਾਂਦਾ। ਹੁਣ ਲੈ ਬੰਦੇ ਨੂੰ ਪਤਾ ਹੋਵੇ, ਉਹ ਥੋੜ੍ਹੀ ਭੁੱਲ ਸਕਦਾ। ਉਹਨਾਂ ਨੇ ਇੱਕ ਜਿਹੜੀ ਆ ਉਹ ਪੌੜੀ ਲਿਖ ਦਿੱਤੀ ਪਹਿਲਾਂ, ਉਹਦੇ ਵਿੱਚ ਬਚਨ ਲਿਖ ਦਿੱਤਾ। ਕਹਿੰਦੇ ਵੀ ਜੇ ਸਤਿਗੁਰੂ ਸਾਂਗ ਵਰਤਦਾ ਨਾ, ਜੇ ਸਤਿਗੁਰ ਸਾਂਗ ਵਰਤਦਾ ਸਿੱਖ ਸਿਦਕ ਨਾ ਹਾਰੇ। ਇਹ ਪੌੜੀ ਉਹਨਾਂ ਦੀ। ਉਹ ਕਹਿੰਦੇ ਜੇ ਗੁਰੂ ਕੋਈ ਸਾਂਗ ਵਰਤਾਉਂਦਾ, ਸਾਂਗ ਦਾ ਭਾਵ ਹੁੰਦਾ ਚੋਜ ਵਰਤਾਉਣਾ, ਕੋਈ ਖੇਡ ਬਣਾ ਦੇਣੀ ਵੀ ਸਿੱਖ ਜਿਹੜਾ ਉਹਦੇ ਅੰਦਰ ਭਰਮ ਨਾ ਆਵੇ। ਕਹਿੰਦੇ ਜੇ ਸਤਿਗੁਰੂ ਕੋਈ ਸਾਂਗ ਵਰਤਾਉਂਦਾ ਤਾਂ ਸਿੱਖ ਨੂੰ ਆਪਣੇ ਅਕੀਦੇ ਤੇ ਕਾਇਮ ਰਹਿਣਾ ਚਾਹੀਦਾ, ਡੋਲਣਾ ਨਹੀਂ ਚਾਹੀਦਾ। ਉਹ ਹੁਣ ਜਦੋਂ ਇਹ ਸ਼ਬਦ ਵਰਤਿਆ, ਮਹਾਰਾਜ ਜੀ ਨੂੰ ਪਤਾ ਲੱਗਾ ਸਤਿਗੁਰਾਂ ਨੇ ਚੋਜ ਰਚਾ ਦਿੱਤਾ, ਉਹ ਬਾਤ ਲੰਮੇਰੀ ਹੋ ਜਾਏਗੀ। ਫੇਰ ਉਹਨਾਂ ਨੇ ਆ ਕੇ ਜਦੋਂ ਥਿੜਕੇ ਨਾ ਜੀਵਨ ਤੋਂ, ਤੇ ਫਿਰ ਮਹਾਰਾਜ ਦੇ ਚਰਨਾਂ ਵਿੱਚ ਆਏ ਤੇ ਸਤਿਗੁਰੂ ਕਹਿੰਦੇ ਹੁਣ ਦੱਸੋ ਭਾਈ। ਉਹਨਾਂ ਆਖਿਆ ਨਹੀਂ ਮਹਾਰਾਜ। ਫਿਰ ਉੱਥੇ ਇੱਕ ਬਚਨ ਲਿਖਿਆ, ਜੇ ਗੁਰ ਭਰਮਾਏ ਸਾਂਗ ਕਰ ਕਿਆ ਸਿੱਖ ਵਿਚਾਰੇ। ਵਿਆਖਿਆ ਸਾਡੇ ਲਈ ਕੀਤੀ। ਕਹਿੰਦੇ ਗੁਰੂ ਭੁਲਾਉਣ ਤੇ ਆ ਜਾਏ ਨਾ ਤੇ ਸਿੱਖ ਆਖੇ ਮੈਂ ਨਹੀਂ ਭੁੱਲਦਾ, ਮੈਂ ਨਹੀਂ ਥਿੜਕਦਾ, ਕਹਿੰਦੇ ਇਦਾਂ ਨਹੀਂ ਹੋ ਸਕਦਾ ਵੀ ਆਪਣੇ ਬਲ ਤੇ ਨਹੀਂ ਆਪਾਂ ਆਖੀਏ ਵੀ ਮੈਂ ਆਪਣੇ ਬਲ ਤੇ ਕਾਇਮ ਰਵਾਂ। ਨਹੀਂ ਜੀ ਨਹੀਂ। ਕਈ ਵਾਰੀ ਬੰਦਾ ਇੰਨੀ ਉਮਰ ਹੋ ਗਈ ਜੀ ਅਸੀਂ ਕਦੀ ਇੰਜ ਨਹੀਂ ਕੀਤਾ। ਉਹ ਭਲਿਆ ਉਸ ਮਾਲਕ ਦਾ ਸ਼ੁਕਰ ਮਨਾ, ਉਹਨੇ ਤੇਰੇ ਤੋਂ ਹੋਣ ਨਹੀਂ ਦਿੱਤਾ। ਜਦੋਂ ਤੂੰ ਕਹਿੰਦਾ ਨਾ ਮੈਂ ਨਹੀਂ ਕੀਤਾ, ਮੈਂ ਆ ਜੀ ਮੈਂ ਉਹ ਜੀ, ਮਹਾਰਾਜ ਕਹਿੰਦੇ ਇਸੇ ਨੇ ਤੈਨੂੰ ਕਿਸੇ ਪਾਸੇ ਨੂੰ ਲੱਗਣ ਦੇਣਾ। ਜਿੱਦਣ ਇਹਨੂੰ ਛੱਡ ਦੇਂਗਾ ਉਦਣ ਉਹਦੇ ਦਰ ਤੇ ਪ੍ਰਵਾਨ ਚੜ੍ਹ ਜਾਏਗਾ, ਤੇਰਾ ਜੀਵਨ ਥਾਂ ਪੈ ਜਾਏਗਾ। ਤਾਂ ਇਹੋ ਜਿਹੇ ਫਿਰ ਜਿਹੜੇ ਜੀਵਨ ਨੇ ਜਿਨ੍ਹਾਂ ਨੂੰ ਜਦੋਂ ਮਹਾਰਾਜ ਉਹ ਫਿਰ ਸਰੀਰਕ ਚੋਲਾ ਉਹਨਾਂ ਤਿਆਗਿਆ, ਗੋਇੰਦਵਾਲ ਸਾਹਿਬ ਦੀ ਧਰਤੀ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਪ ਪਹੁੰਚੇ ਉੱਥੇ। ਜਿਵੇਂ ਬਾਬਾ ਬੁੱਢਾ ਸਾਹਿਬ ਜੀ ਹੁਣਾਂ ਦੇ ਅੰਤਮ ਸਮੇਂ ਤੇ ਰਮਦਾਸ ਦੀ ਧਰਤੀ ਤੇ ਮਹਾਰਾਜ ਛੇਵੇਂ ਪਾਤਸ਼ਾਹ ਪਹੁੰਚੇ ਨੇ, ਇਸ ਤਰ੍ਹਾਂ ਭਾਈ ਸਾਹਿਬ ਭਾਈ ਗੁਰਦਾਸ ਜੀ ਅੱਜ ਦੇ ਦਿਨ 1636 ਦੇ ਵਿੱਚ ਉਹਨਾਂ ਨੇ ਆਪਣਾ ਸਰੀਰਕ ਚੋਲਾ ਤਿਆਗਿਆ। ਬਹੁਤ ਵੱਡੇ ਕਾਰਜ ਜਿਹੜੇ ਨੇ ਉਹਨਾਂ ਨੇ ਗੁਰਬਾਣੀ ਦੀ ਵਿਆਖਿਆ ਦੇ ਰੂਪ ਦੇ ਵਿੱਚ, ਵਾਰਾਂ ਦੇ, ਕਵਿਤਾਂ ਦੇ ਰੂਪ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਲਿਖਤ, ਫਿਰ ਬਹੁਤ ਵੱਡੀਆਂ ਸੇਵਾਵਾਂ ਪੰਥ ਵਿੱਚ ਜੋ ਉਹਨਾਂ ਨੇ ਕੀਤੀਆਂ ਨੇ, ਔਰ ਉਹਨਾਂ ਦੀ ਇਹ ਬਚਨਾਂ ਨੂੰ ਗੁਰਬਾਣੀ ਦੇ ਕੁੰਜੀ ਹੋਣ ਦਾ ਵੀ ਖਿਤਾਬ ਮਾਣ ਜਿਹੜਾ ਉਹ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਐਸੀ ਬਖਸ਼ਿਸ਼ ਕੀਤੀ। ਤੋ ਐਸੇ ਰੱਬ ਦੇ ਪਿਆਰੇ ਸੇਵਕ ਕੀ ਓੜਕ ਨਿਭੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ ਚਲਤੇ ਰਾਖਿਓ ਚੀਤ, ਜੈਸੀ ਆਗਿਆ ਕੀਨੀ ਠਾਕੁਰ ਤਿਸ ਤੇ ਮੁਖ ਨਹੀਂ ਮੋਰਿਓ। ਕਹਿੰਦੇ ਉਸ ਮਾਲਕ ਦੇ ਹੁਕਮ ਦੇ ਵਿੱਚ, ਉਹਦੀ ਆਗਿਆ ਦੇ ਵਿੱਚ ਜਿਹੜੇ ਮਾਲਕ ਦੇ ਪਿਆਰੇ, ਜੋ ਆਪ ਹੀ ਉਹਨਾਂ ਨੇ ਬਚਨ ਲਿਖਿਆ, ਜੰਮਣ ਮਰਨੋਂ ਬਾਹਰੇ ਪਰ ਉਪਕਾਰੀ ਜੱਗ ਵਿੱਚ ਆਏ। ਉਹ ਪਰਉਪਕਾਰ ਦਾ ਕਾਰਜ ਉਹਨਾਂ ਨੇ ਜੋ ਕੀਤਾ, ਜੋ ਸਦੈਵ ਹੀ ਸਾਡੇ ਵਾਸਤੇ ਰਾਹ ਦਸੇਰਾ ਹੈ, ਮਾਰਗਦਰਸ਼ਕ ਹੈ। ਤੋ ਨਮਸਕਾਰ ਐਸੇ ਮਾਲਕ ਦੇ ਪਿਆਰਿਆਂ ਦੇ ਚਰਨਾਂ ਦੇ ਵਿੱਚ। ਅੱਜ ਦੇ